ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੱਚੀ ਗੱਲ ਹੈ, ਇਹਨੂੰ ਸਿਆਸਤ ਕਹੀਏ, ਇਹਨੂੰ ਲਾਹਨਤ ਕਹੀਏ, ਇਹਨੂੰ ਕੀ ਕਹੀਏ, ਜੋ ਕੁਝ ਚੱਲ ਰਿਹਾ ਹੈ। ਜਿਹੜੀ ਤਾਣੀ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ ਉਲਝਦੀ ਜਾ ਰਹੀ ਹੈ। ਉਹਦਾ ਕਾਰਨ ਹੈ ਕਿ ਸਾਰਾ ਕੁਝ ਇਮਾਨਦਾਰੀ ਨਾਲ ਨਹੀਂ, ਇੱਕ ਖਾਸ ਨਜ਼ਰੀਏ ਤੋਂ ਇੱਕ ਖਾਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ 'ਚ ਜਦੋਂ ਤਾਣੀ ਉਲਝਦੀ ਹੈ ਤਾਂ ਫਿਰ ਇਹੋ ਜਿਹਾ ਕੁਛ ਹੀ ਹੁੰਦਾ ਹੈ। ਮੈਂ ਗੱਲ ਕਰ ਰਿਹਾ ਅੱਜ ਤਿੰਨ ਚਾਰ ਗੱਲਾਂ ਇਸ ਵੀਡੀਓ 'ਚ ਕਰਨੀਆਂ ਨੇ। ਦੇਖੋ, ਪਹਿਲੀ ਤਾਂ ਗੱਲ ਉਹੀ ਕਿ ਕੱਲ੍ਹ ਜੋ ਕੀਤਾ ਗਿਆ ਅੰਤਰਿਮ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਤਿੰਨ ਮੈਂਬਰੀ ਕਮੇਟੀ ਬਣਾ ਕੇ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਦੀ ਗੱਲ। ਉਹ ਤੋਂ ਬਹੁਤ ਸਾਰੇ ਕੱਲ੍ਹ ਵੀ ਵੀਡੀਓ ਪਾਈ ਹੈ ਪਿੱਛੇ ਤੁਹਾਡੇ ਪਿਆ, ਉਦੋਂ ਇੱਕ ਦਿਨ ਪਹਿਲਾਂ ਪਾਈ ਸੀ ਜਦੋਂ ਉਹਨੇ ਕਿਹਾ ਸੀ ਕਿ ਮੈਨੂੰ ਡਰਾਇਆ ਜਾ ਰਿਹਾ ਹੈ। ਇਹ ਸਾਰੀਆਂ ਗੱਲਾਂ ਦੇ ਵਿੱਚ ਤੁਸੀਂ ਉਹ ਵੀ ਪਿੱਛੇ ਜਾ ਕੇ ਦੇਖ ਸਕਦੇ ਹੋ। ਲੇਕਿਨ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਇਹ ਸਾਰੇ ਦੇ ਪਿੱਛੇ ਇੱਕ ਖਾਸ ਨਜ਼ਰੀਆ, ਇੱਕ ਵਰਤਾਂਤ ਜਿਹੜਾ ਬਣ ਚੁੱਕਿਆ ਹੈ, ਪਰਸੈਪਸ਼ਨ ਬਣ ਚੁੱਕੀ ਹੈ ਕਿ ਇਹ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਬਚਾਉਣ ਲਈ ਸਭ ਕੁਝ ਹੋ ਰਿਹਾ ਹੈ। ਤਾਂ ਉਹਦੇ 'ਚ ਦੋ ਗੱਲਾਂ ਹੋਰ ਜੁੜ ਗਈਆਂ। ਪਹਿਲੀ ਗੱਲ ਤਾਂ ਇਹ ਜੁੜੀ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਸੂਤਰ ਇਹ ਦੱਸਦੇ ਨੇ ਕਿ ਉਹ ਬਹੁਤ ਨਾਰਾਜ਼ ਨੇ, ਦੁਖੀ ਨੇ। ਕਿਉਂ ਦੁਖੀ ਨੇ? ਕਿ ਉਹਨਾਂ ਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ, ਉਹਨਾਂ ਤੋਂ ਪੁੱਛਿਆ ਤੱਕ ਨਹੀਂ ਗਿਆ ਕਿ ਅਕਾਲ ਤਖਤ ਸਾਹਿਬ ਉਹ ਆਪਦੇ ਜਥੇਦਾਰ ਦੀ ਜਾਂਚ ਕਮੇਟੀ ਕਿਵੇਂ ਕਰ ਸਕਦੀ ਹੈ। ਇਹਦਾ ਮਤਲਬ ਕਿ ਤੁਸੀਂ ਜਿਹੜੀ ਜਾਂਚ ਇੱਕ ਜਥੇਦਾਰ ਦੀ ਕਰਾ ਰਹੇ ਹੋ, ਉਹਦਾ ਰੁਤਬਾ ਤੁਸੀਂ ਕਿਸ ਲੈਵਲ ਤੱਕ ਲਾਏ? ਤੇ ਫਿਰ ਤੱਕ ਜਿਹੜੇ ਲੋਕ ਕਹਿੰਦੇ ਨੇ ਕਿ ਇਹ ਤਾਂ ਤੁਹਾਡੇ ਇੰਪਲਾਈ ਹੋ ਗਏ ਨਾ, ਫਿਰ ਤਾਂ ਨੌਕਰੀ ਹੋ ਗਏ ਨਾ, ਜਿਸ ਤਰੀਕੇ ਨਾਲ ਤਿੰਨ ਮੈਂਬਰ ਕਮੇਟੀ ਬਣਾ ਦਿੱਤੀ ਗਈ ਹੈ। ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਕਿ ਅਸੀਂ ਇਸ ਨੂੰ ਕਰਨਾ ਸੀ ਜਾਂ ਅਸੀਂ ਬਣਾਉਣਾ ਸੀ। ਦੂਜੀ ਗੱਲ ਇਹਦੇ ਚ ਆਉਂਦੀ ਹੈ, ਕੀ ਹੁਣ ਗਿਆਨੀ ਰਘਬੀਰ ਸਿੰਘ ਅਸਤੀਫਾ ਦੇਣਗੇ? ਉਹ 'ਤੇ ਵੀ ਗੱਲ ਕਰਾਂਗੇ। ਤੀਜੀ ਗੱਲ, ਜਿਹਦੇ ਕਰਕੇ ਸਾਰਾ ਕੁਝ ਹੋ ਰਿਹਾ, ਸੁਖਬੀਰ ਸਿੰਘ ਬਾਦਲ ਕੀ ਉਹਨੂੰ ਬਚਾ ਸਕਣਗੇ? ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਤਾਂ ਰਿਵਾਈਵਲ ਦੀ ਗੱਲ ਕਰਦੇ ਸੀ, ਹੁਣ ਤਾਂ ਸਰਵਾਈਵਲ ਦਾ ਖਤਰਾ ਹੋਇਆ ਪਿਆ। ਕੀ ਇਹ ਸਹੀ ਖੇਡ ਖੇਡ ਰਿਹਾ ਜੋ ਵੀ ਖੇਡ ਰਿਹਾ? ਲੋਕ ਤਾਂ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਦੀ ਖੇਡ ਹੈ ਜਾਂ ਉਹਨਾਂ ਦੇ ਸਲਾਹਕਾਰ ਦੀ। ਜੇ ਉਹ ਸਲਾਹਕਾਰ ਨੇ ਜਿਹੇ ਜਿਹੇ ਪਹਿਲਾਂ ਸਲਾਹ ਦਿੱਤੀਆਂ ਨੇ, ਇਹ ਵੀ ਇੱਕ ਅਜੀਬ ਕਿਸਮ ਦੀ ਸਲਾਹ ਦੇਤੀ ਵੀ ਐਂ ਕਰ ਲਓ। ਤੇ ਫਿਰ ਇੱਕ ਆਪਾਂ ਤੀਜੀ ਗੱਲ ਕਰਨੀ ਹੈ, ਜਿਹਦੇ 'ਚ ਸੁਖਬੀਰ ਸਿੰਘ ਬਾਦਲ ਖੁਦ ਜਿਹੜੀਆਂ ਗੱਲਾਂ ਮੰਨ ਚੁੱਕੇ ਨੇ, ਉਹੀ ਗੱਲ ਹੁਣ ਪ੍ਰਦੀਪ ਕਲੇਰ, ਜਿਹੜਾ ਕਿ ਵਾਅਦਾ ਮਾਫ ਗੁਨਾਹ ਬਣ ਰਿਹਾ ਬੇਅਦਬੀ ਦੇ ਮਾਮਲੇ 'ਚ, ਇਹ ਵੀ ਸੁਖਬੀਰ ਦੀਆਂ ਮੁਸ਼ਕਲਾਂ ਨੂੰ ਵਧਾ ਸਕਦਾ। ਕਾਫੀ ਕੁਛ ਐਸਾ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨਾ ਬਣਦਾ। ਤੋ ਇਸ ਵੀਡੀਓ 'ਚ ਉਹੀ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਰਨੀ ਹੈ ਜਿਹੜੀ ਮੈਂ ਹਰ ਰੋਜ਼ ਕਰਦਾ, ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਦੇਖੋ, ਗੱਲ ਤਾਂ ਇੱਥੋਂ ਸ਼ੁਰੂ ਕਰੀਏ ਕਿ ਬਹੁਤ ਜਲਦੀ 'ਚ ਜੋ ਕੁਝ ਹੋ ਰਿਹਾ ਹੈ, ਅਸਲ ਤਾਂ ਉਹ ਜਲਦੀ ਤਾਂ ਇਹ ਨਹੀਂ, ਪਰ ਨਜ਼ਰ ਆਉਂਦਾ ਹੈ ਕਿ ਆਹ ਜਿਹੜੀਆਂ 2-3 ਦਿਨ ਦੀਆਂ ਘਟਨਾਵਾਂ ਨੇ, ਉਹ ਬੜਾ ਤੇਜ਼ੀ ਨਾਲ ਵਾਪਰੀਆਂ ਨੇ। ਲੇਕਿਨ ਜਦੋਂ ਦਾ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਦਿਨ ਤਨਖਾਹੀਆ ਕਰਾਰ ਦੇਣ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਰੋਲ ਸੀ, ਜਿਹੜੀ ਉਹਨਾਂ ਦੀ ਭੂਮਿਕਾ ਸੀ ਤਖਤ ਸ੍ਰੀ ਦਮਦਮਾ ਸਾਹਿਬ ਦੇ, ਲੇਕਿਨ ਉਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਮਾਮਲੇ 'ਚ ਇੱਕ ਆਦੇਸ਼ ਦਿੱਤਾ ਸੀ, ਉਹ ਵੀ ਉਸੇ ਲੜੀ 'ਚ ਦੇਖਿਆ ਜਾ ਸਕਦਾ ਹੈ। ਉਹ ਆਦੇਸ਼ ਇਹ ਸੀ, 1.5-2 ਸਾਲ ਪਹਿਲਾਂ ਜਦੋਂ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ, ਕਿ ਜਿਹੜਾ PTC channel ਹੈ, ਇਹਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਚੈਨਲ ਚਲਾਉਣਾ ਚਾਹੀਦਾ। ਬਹੁਤ ਰੌਲਾ ਪਿਆ ਸੀ, ਲੇਕਿਨ ਉਸ ਹੁਕਮ ਦੀ ਪਾਲਣਾ ਨਹੀਂ ਹੋਈ ਅਕਾਲ ਤਖਤ ਸਾਹਿਬ ਦੀ। ਧਾਮੀ ਸਾਹਿਬ ਨੇ ਇੱਧਰ ਉੱਧਰ ਗੱਲਾਂ ਕਰਕੇ ਉਹਦੀ ਪਾਲਣਾ ਨਹੀਂ ਕੀਤੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਅੱਜ ਕੱਲ੍ਹ ਕਈ ਹੁਕਮਾਂ ਦੀ ਪਾਲਣਾ ਨਹੀਂ ਹੋ ਰਹੀ, ਜਿਹਦੇ ਕਰਕੇ ਇਹ ਬਿਰਤਾਂਤ ਸਿਰਜਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਲਈ ਸਾਰੀਆਂ ਗੱਲਾਂ ਹੋ ਰਹੀਆਂ ਨੇ। ਉਹਦੇ ਵਿੱਚ ਸਭ ਤੋਂ ਵੱਡੀ ਤਾਂ ਗੱਲ ਹੈ ਕਿ ਹਾਲੇ ਤੱਕ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ। 20 ਦਿਨ ਕਿਵੇਂ ਮੰਗੇ, ਕਿਵੇਂ ਲਏ, ਇਸ ਦੇ ਬਾਵਜੂਦ ਅਸਤੀਫੇ ਦੇ ਬਾਰੇ ਕੋਈ ਵਰਕਿੰਗ ਕਮੇਟੀ ਦੀ ਮੀਟਿੰਗ ਦਾ ਨੋਟਿਸ ਨਹੀਂ, ਕੁਛ ਨਹੀਂ। ਹਾਲਾਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਦੋ ਤਿੰਨ ਹੰਗਾਮੀ ਮੀਟਿੰਗਾਂ ਹੋ ਗਈਆਂ, ਕਦੇ ਚੌੜੇ ਨੂੰ ਪੰਥ ਚੋਂ ਛੇਕਣ ਦੀ, ਦੂਜੀ ਇਹਨਾਂ ਨੂੰ ਕੱਢਣ ਦੀ, ਗਿਆਨੀ ਹਰਪ੍ਰੀਤ ਸਿੰਘ ਨੂੰ। ਹਾਲਾਂਕਿ ਉਸੇ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਉਹ ਹਰਜਿੰਦਰ ਸਿੰਘ ਧਾਮੀ ਤੇ ਵੀ ਲੱਗੇ ਨੇ ਤੇ ਉਹ ਮੀਟਿੰਗ 'ਚ ਵੀ ਮਸਲਾ ਉੱਠਿਆ ਜਿਹੜੇ ਵਿਰੋਧੀ ਧਿਰ ਦੇ ਮੈਂਬਰਾਂ ਨੇ ਉਠਾਇਆ ਸੀ। ਅਗਲੀ ਗੱਲ, ਜਦੋਂ ਇਹ ਇਸ ਤਰ੍ਹਾਂ ਦਾ ਵਰਤਾਂਤ ਕਿਉਂ ਸਿਰਜਿਆ ਗਿਆ? ਕਿਉਂਕਿ ਨਜ਼ਰ ਇਹ ਆ ਰਿਹਾ ਕਿ ਇੱਕ ਤਾਂ ਉਹਨਾਂ ਦੀ ਪ੍ਰਧਾਨਗੀ ਨਹੀਂ ਜਾਣ ਦੇਣੀ ਚਾਹੁੰਦੇ, ਦੂਜੀ ਗੱਲ ਇਹ ਕਿ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਹੁਕਮ ਸੀ ਉਹਨਾਂ ਦੀ ਇਨਬਿਨ ਪਾਲਣਾ ਨਹੀਂ ਹੋ ਰਹੀ। ਸਿਰਫ ਧਾਰਮਿਕ ਸਜ਼ਾ ਤੋਂ ਬਾਅਦ ਸੁਰਖਰੂ ਹੋਣ ਦੀ ਗੱਲ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਨਾ ਜਿਹੜੀ ਨਵੇਂ ਸਿਰੇ ਤੋਂ ਭਰਤੀ ਦੀ ਕੋਈ ਗੱਲ ਹੋ ਰਹੀ ਹੈ। ਜੇ ਮੰਨ ਲਓ ਕਿ ਸੰਵਿਧਾਨਕ ਕੋਈ ਮਸਲਾ ਵੀ ਹੈ, ਕਾਨੂੰਨੀ ਮਸਲਾ ਵੀ ਹੈ, ਤਾਂ ਵੀ ਕੋਈ ਨਹੀਂ, ਇਹਨਾਂ ਕੋਲ ਰਾਹ ਹੈਗੇ ਨੇ, ਬਹੁਤ ਰਾਹ ਨੇ। ਇੱਕ ਰਾਹ ਤਾਂ ਬਹੁਤ ਸਿੱਧਾ ਪਿਆ ਜਿਹੜਾ ਇਹਨਾਂ ਦਾ ਆਪਦਾ ਬਣਾਇਆ ਹੋਇਆ ਕਿ ਜਿਹੜੀ ਝੁੰਦਾ ਕਮੇਟੀ ਨੇ ਕਿਹਾ ਸੀ ਵੀ ਉਸ ਤਰੀਕੇ ਨਾਲ ਕਰ ਲਓ, ਉਸ ਤਰੀਕੇ ਨਾਲ ਭਰਤੀ ਕਰ ਲਓ ਬਸ। ਉਹ ਵੀ ਤਾਂ ਲੀਡਰਸ਼ਿਪ ਤਬਦੀਲੀ ਦੀ ਗੱਲ ਕਰਦੇ ਸੀ ਇਹ ਵੀ। ਤੇ ਉਹ ਇੱਥੋਂ ਲੱਗਦਾ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਨਾ ਚਾਹੁੰਦੇ, ਅਕਾਲ ਤਖਤ ਸਾਹਿਬ ਵੱਲ ਪਿੱਠ ਕਰਨੀ ਚਾਹੁੰਦੇ ਨੇ। ਹੁਣ ਇੱਕ ਜਿਹੜਾ ਨਵਾਂ ਮਸਲਾ ਆ ਗਿਆ, ਉਹ ਆ ਗਿਆ ਕਿ ਅਕਾਲ ਤਖਤ ਜਾਂ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰ ਨੇ, ਇਹਨਾਂ ਨੂੰ ਅਪੁਆਇੰਟਮੈਂਟ ਦੇ ਲਈ ਵਿਧੀ ਵਿਧਾਨ ਦੀ ਬਹੁਤ ਵਾਰ ਗੱਲ ਹੋਈ ਸੀ ਕਿ ਇਹ ਤਾਂ ਇੰਡੀਪੈਂਡੈਂਟ ਹੋ ਕੇ ਕੰਮ ਕਰ ਸਕਣਗੇ ਜੇ SGPC ਇਹ ਨਹੀਂ ਸਮਝੂ। SGPC ਤਾਂ ਇਹ ਸਮਝਦੀ ਹੈ ਸਾਡੇ EMPLOYEE ਨੇ, ਜਿਵੇਂ ਬਾਕੀ ਮੈਂ ਨੌਕਰ ਨੇ ਉਵੇਂ ਇਹ ਨੇ। ਤੇ ਇਸੇ ਲੜੀ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਕੱਲ੍ਹ ਤਿੰਨ ਮੈਂਬਰੀ ਕਮੇਟੀ ਬਣਾਤੀ ਤੇ ਕੱਢਤਾ। ਇਹਦੇ ਲਈ ਅਕਾਲ ਤਖਤ ਦੇ ਜਥੇਦਾਰ, ਜਿਹਨੂੰ ਸਰਬਉੱਚ ਮੰਨਦੇ ਆ, ਉਹਨਾਂ ਨੂੰ ਪੁੱਛਿਆ ਤੱਕ ਨਹੀਂ ਗਿਆ। ਤੇ ਗਿਆਨੀ ਰਘਬੀਰ ਸਿੰਘ ਨਾਰਾਜ਼ ਨੇ ਇਸ ਗੱਲੋਂ ਤੇ ਉਹ ਬੋਲੇ ਨਹੀਂ, ਉਹ ਚੁੱਪ ਨੇ। ਤੇ ਇਹ ਵੀ ਇਹ ਸੁਣਿਆ ਕਿ ਉਹ ਅਸਤੀਫਾ ਦੇ ਸਕਦੇ ਨੇ, ਕਿਉਂਕਿ ਉਹਨਾਂ ਨਾਲ ਜੋ ਗੱਲਾਂ ਇਹਨਾਂ ਦਿਨਾਂ 'ਚ ਵਾਪਰੀਆਂ। ਇੱਕ ਇਹ ਗੱਲ ਵਾਪਰੀ ਕਿ ਜਿਹੜੇ ਉਹ ਪੈਨ ਡਰਾਈਵ ਦੇ ਕੇ ਆਏ ਸੀ, ਜਿਹਦੇ 'ਚੋਂ 27 ਸਕਿੰਟ ਦੀ ਵੀਡੀਓ ਕੱਟ ਕੇ ਵਿਰਸਾ ਸਿੰਘ ਵਲਟੋਹਾ ਨੇ ਪਾਈ ਹੈ, ਉਹ ਗਿਆਨੀ ਰਘਬੀਰ ਸਿੰਘ ਨੇ ਨਹੀਂ ਲੀਕੇਜ ਕੀਤੀ, ਉਹਨਾਂ ਦੇ ਕੋਲ ਉਵੇਂ ਪਈ ਹੈ ਸੀਲਬੰਦ। ਇਹਦਾ ਮਤਲਬ ਕਿਹਨੇ ਉਹ ਬਾਹਰ ਕੱਢੀ? ਇਹ ਤਾਂ ਫਿਰ ਅਕਾਲ ਤਖਤ ਦੇ ਹੁਕਮਾਂ ਦੀ ਇਹ ਵੀ ਉਲੰਘਣਾ ਹੋ ਗਈ, ਜਦੋਂ ਕਿ ਇਹ ਕਿਹਾ ਗਿਆ ਸੀ ਕਿ ਇਹ ਜਿਹੜੀ ਬਾਹਰ ਨਹੀਂ ਜਾਣੀ ਚਾਹੀਦੀ, ਜਨਤਕ ਤੌਰ ਤੇ ਨਹੀਂ ਇਹਨੂੰ ਜਾਣਾ ਚਾਹੀਦਾ, ਇਹ ਕਿਵੇਂ ਬਾਹਰ ਚਲੀ ਗਈ? ਉਹ ਵੀ ਇਹ ਸਮਝਦੇ ਨੇ ਕਿ ਇਹ ਉਹਨਾਂ ਦੀ ਤੋਹੀਨ ਹੈ, ਅਕਾਲ ਤਖਤ ਦੀ ਤੋਹੀਨ ਹੈ। ਤੋ ਇਹ ਵੀ ਕਿਉਂਕਿ ਉਹਨਾਂ ਤੇ ਇਹ ਜਾਂਦਾ ਹੈ ਇਲਜ਼ਾਮ। ਤੀਸਰੀ ਉਹਨਾਂ ਦੇ ਮਨ 'ਚ ਇਹ ਗੱਲ ਹੋ ਸਕਦੀ ਹੈ ਜਾਂ ਹੈ ਕਿ ਜਿਵੇਂ ਇਹ ਸਾਰਾ ਵਰਤਾਂਤ ਸਿਰਜਿਆ ਜਾ ਰਿਹਾ ਹੈ, ਉਹਦੇ 'ਚ ਕਿਤੇ ਇਹ ਨਾ ਹੋਵੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਤਾਂ ਬਣਾਤਾ ਇਹਨਾਂ ਨੇ ਇੱਕ ਕਿਸਮ ਦਾ ਹੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿੰਨੇ ਮਰਜ਼ੀ ਇਲਜ਼ਾਮ ਲਾਏ, ਜਾਂਚ ਵੀ ਹੋ ਰਹੀ ਹੈ, ਲੇਕਿਨ ਪੰਥ ਇਉਂ ਲੱਗਦਾ ਹੈ, ਜਿੰਨੇ ਸਾਡੇ ਇਸ ਵੀਡੀਓ ਦੇ ਕਮੈਂਟ ਆਉਂਦੇ ਨੇ, ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜ੍ਹੇ ਨੇ ਤੇ ਉਹ ਸਮਝਦਾ ਕਿ ਇਹਨਾਂ ਨੇ ਸੁਖਬੀਰ ਨੂੰ ਬਚਾਉਣ ਲਈ ਇਹ ਸਾਰਾ ਕੁਝ ਕੀਤਾ, ਕਿਉਂਕਿ ਉਹ ਸਟੈਂਡ ਲੈ ਰਹੇ ਸੀ। ਤੇ ਗਿਆਨੀ ਰਘਬੀਰ ਸਿੰਘ ਨਹੀਂ ਚਾਹੁੰਦੇ ਕਿ ਇਤਿਹਾਸ ਦੇ ਵਿੱਚ ਉਹਨਾਂ ਦਾ ਕੋਈ ਨਾਂ ਇਸ ਤਰ੍ਹਾਂ ਦਾ ਹੋਵੇ ਕਿ ਉਹਨਾਂ ਨੇ ਇਹ ਜਿਹੜਾ ਹੈ ਝੁੱਕ ਕੇ ਜਿਹੜੀ ਇਹਨਾਂ ਤੇ ਸ਼੍ਰੋਮਣੀ ਕਮੇਟੀ ਜਾਂ ਬਾਦਲ ਪਰਿਵਾਰ ਦੇ ਸਾਹਮਣੇ ਕੋਈ ਆਪਦਾ ਸਟੈਂਡ ਬਦਲਿਆ। ਉਹ ਆਪਣੇ ਆਪ ਨੂੰ ਬਿਲਕੁਲ ਸੁਰਖਰੂ ਚਾਹੁੰਦੇ ਨੇ। ਪਹਿਲੇ ਜਥੇਦਾਰਾਂ ਵਾਂਗ ਉਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਨਾਮ ਉਸ ਤਰ੍ਹਾਂ ਦੀ ਲਿਸਟ ਦੇ ਵਿੱਚ ਆਵੇ। ਇਹ ਵੀ ਉਹਨਾਂ ਦੇ ਮਨ 'ਚ ਹੋ ਸਕਦਾ, ਆ ਵੀ ਸਕਦਾ, ਐਡੀ ਕੋਈ ਗੱਲ ਨਹੀਂ। ਸੋ ਇੱਕ ਤਾਂ ਵੱਡਾ ਜਿਹੜਾ ਇਹਨਾਂ ਦਿਨਾਂ 'ਚ ਡਿਵੈਲਪਮੈਂਟ ਹੋਈ ਹੈ ਕੱਲ੍ਹ ਤੋਂ ਬਾਅਦ, ਉਹ ਹੈ ਗਿਆਨੀ ਰਘਬੀਰ ਸਿੰਘ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ। ਉਹਨਾਂ 'ਚ ਉਹਨਾਂ ਨੂੰ ਲੱਗਦਾ ਕਿ ਮੈਨੂੰ ਪੁੱਛਿਆ ਨਹੀਂ ਗਿਆ, ਮੇਰੀ ਤੋਹੀਨ ਹੋ ਰਹੀ ਹੈ, ਅਕਾਲ ਤਖਤ ਦੀ ਤੋਹੀਨ ਹੋ ਰਹੀ ਹੈ। ਜੇ ਅਕਾਲ ਤਖਤ ਸਾਹਿਬ 328 ਸਰੂਪਾਂ ਦੀ ਜਿਹੜੀ ਹੈ ਉਹ ਕਰਾ ਸਕਦਾ ਹੈ ਜਾਂਚ, ਇਹ ਕਿਉਂ ਨਹੀਂ ਆਪਦੇ ਜਥੇਦਾਰ ਦੀ ਜਾਂਚ ਕਰਵਾ ਸਕਦਾ? ਇਹ ਅਸੀਂ ਕਰਵਾਉਣੀ ਸੀ, ਸਾਨੂੰ ਪੁੱਛਣਾ ਚਾਹੀਦਾ ਸੀ। ਸ਼੍ਰੋਮਣੀ ਕਮੇਟੀ ਸਾਡੇ ਜਿਹੜਾ ਰੁਤਬਾ ਘਟਾ ਰਹੀ ਹੈ, ਇਹ ਗੱਲ ਕਹਿ ਕੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਹੈ ਜੋ ਨਜ਼ਰ ਆਉਂਦੀ ਹੈ। ਤੀਸਰੀ ਗੱਲ, ਜਿਸ ਤਰੀਕੇ ਨਾਲ ਨਹੀਂ ਹੁਕਮਾਂ ਦੀ ਪਾਲਣਾ ਹੋਈ, ਆਖਰ ਹੁਕਮ ਤਾਂ ਅਕਾਲ ਤਖਤ ਦੇ ਜਥੇਦਾਰ ਦੇ ਮੂੰਹੋਂ ਹੀ ਨਿਕਲੇ ਸੀ ਕਿ ਤੁਸੀਂ 3 ਦਿਨਾਂ ਦੇ ਅੰਦਰ ਅੰਦਰ ਅਸਤੀਫਾ ਦੇ ਕੇ ਪ੍ਰਵਾਨ ਜਿਹੜੇ ਸਾਨੂੰ ਦੱਸੋ, ਦੋਵੇਂ ਨੇ ਲੈਟਰ ਜਿਹੜੇ ਜਨਤਕ ਕਰੋ ਜਾਂ ਇੱਕ ਗਠਿਤ ਜਿਹੜੀ ਕੀਤੀ ਹੈ ਕਮੇਟੀ, ਉਹ ਵੀ ਉਹਨਾਂ ਨੇ ਉਹਨਾਂ ਦੇ ਹੁਕਮਨਾਮਾ ਨਾਲ ਹੋਈ ਸੀ, ਕੋਈ ਵੀ ਹੁਕਮਾਂ ਦੀ ਪਾਲਣਾ ਨਹੀਂ ਹੋ ਰਹੀ। ਤੇ ਇਹ ਵੀ ਉਹਨਾਂ ਦੇ ਜਿਹੜਾ ਹੈ ਤੋਹੀਨ ਹੈ। ਬੜਾ ਪ੍ਰੈਸ਼ਰ ਹੁੰਦਾ ਤੇ ਪ੍ਰੈਸ਼ਰ ਹੈ ਵੀ। ਤੋ ਹੁਣ ਇੱਕ ਪ੍ਰੈਸ਼ਰ ਹੋਰ ਹੈ ਕਿ ਇਹ ਜਿਹੜਾ ਨਹੀਂ ਕਰ ਰਹੇ ਤੇ ਉਸ ਤੋਂ ਬਾਅਦ ਜਿਹੜੇ ਵਿਰੋਧੀ ਨੇ ਉਹ ਵੀ ਦੁਬਾਰਾ ਖੜ੍ਹੇ ਹੋ ਗਏ, ਕਹਿੰਦੇ ਜੇ ਇਹ ਗੱਲ ਹੈ ਤਾਂ ਫਿਰ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਤਾਂ ਆਪਣੇ ਟਸ ਤੋਂ ਮਸ ਨਹੀਂ ਹੁੰਦਾ। ਉਹ ਤਾਂ ਉਹੀ ਪੁਰਾਣੀ ਗੱਲ ਆ ਵੀ ਅਸੀਂ ਜਿਹੜੀ ਗੱਲ ਕਰਨੀ ਸੀ ਕਰਤੀ, ਉਹ ਜ਼ਬਾਨੀ ਜ਼ਬਾਨੀ ਕਹੀ ਚਲੋ ਵੀ ਅਸੀਂ ਤਾਂ ਬੜਾ ਸਨਮਾਨ ਕਰਦੇ ਹਾਂ ਤੇ ਅਕਾਲ ਤਖਤ ਸਾਹਿਬ ਦਾ ਸਾਡੇ ਲਈ ਸਤਿਕਾਰਯੋਗ ਨੇ, ਪਰ ਕਰਨੀ ਆਪਦੀ ਮਨ ਦੀ ਹੈ, ਉਹੀ ਹੋ ਰਿਹਾ। ਤੋ ਇਹ ਪਤਾ ਨਹੀਂ, ਮੈਂ ਪਹਿਲਾਂ ਵੀ ਕਿਹਾ ਸੀ, ਉਹਨਾਂ ਦੇ ਸਲਾਹਕਾਰ ਕੀ ਦੱਸਦੇ ਨੇ ਕਿ ਇਹਦੇ ਨਾਲ ਪਹਿਲਾਂ ਤਾਂ ਮਸਲਾ ਇਹ ਸੀ ਕਿ ਕੀ ਅਕਾਲੀ ਦਲ ਮੁੜ ਸੁਰਜੀਤ ਹੋਏਗਾ, ਰਿਵਾਈਵਲ ਦਾ ਮਸਲਾ ਸੀ। ਮੈਨੂੰ ਤਾਂ ਹੁਣ ਖਤਰਾ ਹੋਰ ਹੋਇਆ ਪਿਆ, ਹੁਣ ਸਰਵਾਈਵਲ ਦੇ ਖਤਰੇ ਦੀ ਹੋਈ ਪਈ ਹੈ, ਹੋਂਦ ਬਚਾਉਣ ਦੀ ਗੱਲ ਹੋਈ ਪਈ ਹੈ, ਕਿਉਂਕਿ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਚੱਲ ਰਿਹਾ, ਲੋਕਾਂ ਦੇ ਮਨਾਂ 'ਚ ਦੇ ਵਿੱਚ ਇਹ ਗੱਲ ਆ ਗਈ ਵੀ ਇਹ ਤਾਂ ਸਾਰਾ ਕੁਛ, ਜੇ ਸਾਨੂੰ ਤਾਂ ਐਂ ਲੱਗਿਆ ਸੀ ਵੀ ਇੱਕ ਇਸ ਤਰ੍ਹਾਂ ਦੀ ਹਸਤੀ ਹੈ ਕੋਈ, ਇੱਕ ਇਸ ਤਰ੍ਹਾਂ ਦੀ ਸੰਸਥਾ ਹੈ ਜਿਹਦੇ ਕੋਲ ਸਾਰੇ ਹੱਥ ਜੋੜ ਕੇ ਖੜ੍ਹਦੇ ਨੇ, ਇਸ ਕੌਮ ਦੇ ਵਿੱਚ ਸਾਰੀ ਦੁਨੀਆ ਨੇ ਦੇਖਿਆ। ਹੁਣ ਸਾਰੀ ਦੁਨੀਆ ਦੇਖੂਗੀ ਕਿ ਜੋ ਉੱਥੇ ਕਿਹਾ ਗਿਆ ਉਹਨਾਂ ਦੇ ਹੁਕਮਾਂ ਨੂੰ ਨਹੀਂ ਇਨਬਿਨ ਮੰਨਿਆ ਗਿਆ, ਆਪਦੀ ਮਰਜ਼ੀ ਨਾਲ ਜਿਹੜਾ ਸੂਟ ਕਰਦਾ ਉਹ ਹੁਕਮ ਮੰਨ ਲਿਆ, ਬਾਕੀ ਛੱਡ ਤੇ। ਸੋ ਇਹ ਸਾਰੀ ਗੱਲ ਗਿਆਨੀ ਰਘਬੀਰ ਸਿੰਘ ਨੂੰ ਠੀਕ ਨਹੀਂ ਲੱਗ ਰਹੀ। ਹੋ ਸਕਦਾ ਕਿ ਲੋਕ ਤਾਂ ਇਹ ਕਹਿੰਦੇ ਨੇ ਉਹ ਅਸਤੀਫਾ ਦੇਣ ਦੀ ਤਿਆਰੀ 'ਚ ਬੈਠੇ ਨੇ। ਜੇ ਅਸਤੀਫਾ ਆ ਜਾਂਦਾ ਤਾਂ ਗੜਬੜ ਹੋਰ ਵੀ ਹੋਏਗੀ। ਜਿਹੜੀ ਮੈਂ ਕਿਹਾ ਸੀ ਤਾਣੀ ਜਿਹੜੀ ਪਹਿਲਾਂ ਹੀ ਬਹੁਤ ਉਲਝ ਰਹੀ ਹੈ, ਹੋਰ ਤਾਣੀ ਉਲਝੂਗੀ। ਤੇ ਇੱਕ ਗੱਲ ਇਹ ਵੀ ਹੈ, ਪਤਾ ਨਹੀਂ ਇਹਨੂੰ ਥ੍ਰੈਟ ਕਹੋ, ਇਹਨੂੰ ਕੀ ਕਹੋ, ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੀ ਗੱਲ ਕਹੀ ਹੈ, ਉਹ ਕਹਿੰਦਾ ਵੀ ਮੈਂ ਹੁਣ ਤਾਂ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਮੈਂ ਕੋਈ ਸਵਾਲਾਂ ਦੇ ਜਵਾਬ ਨਹੀਂ ਦੇਣੇ, ਲੇਕਿਨ ਉਸ ਤੋਂ ਬਾਅਦ ਜਦੋਂ ਮੈਂ ਸਵਾਲਾਂ ਦੇ ਜਵਾਬ ਦਿਉ, ਬਾਅਦ ਦਲੀਲ ਦਿਉ, ਤਾਂ ਗਰਦ ਉੱਡ। ਹੁਣ ਉਹ ਜਿਹੜੀ ਗਰਦ ਉੱਠਣ ਵਾਲੀ ਗੱਲ ਹੈ, ਉਹ ਸਾਰਿਆਂ ਨੂੰ ਲੱਗਦਾ ਵੀ ਪਤਾ ਨਹੀਂ ਕੀ ਤੇ ਕੀ ਗੱਲ ਚੱਲੂਗੀ, ਕਿਹੜੀ ਗੱਲ ਐਕਸਪੋਜ਼ ਕਰ ਦੇਣੀ ਹੈ। ਜਦੋਂ ਬੰਦਾ ਖੁੱਲ੍ਹ ਕੇ ਖੇਡਦਾ ਨਾ, ਤੇ ਫਿਰ ਬਹੁਤ ਵਾਰ ਉਹਦੀ ਗੇਮ ਜਿਹੜੀ ਹੈ ਉਹਦਾ ਮੁਕਾਬਲਾ ਕਰਨਾ ਔਖਾ ਹੁੰਦਾ। ਤੇ ਇਹ ਵੀ ਗੱਲ ਹੈ। ਤੇ ਕਈ ਬੰਦੇ ਮੈਂ ਦੇਖੇ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਫੋਨ ਕਰਕੇ, ਕਹਿੰਦੇ ਇਹ ਤਾਂ ਉਦੋਂ ਹੀ ਸ਼ੁਰੂ ਹੋ ਗਿਆ ਸੀ ਕੰਮ ਜਦੋਂ ਇਹ ਗੱਲ ਚੱਲ ਪਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਦਿਓ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਠੀਕ ਹੈ, ਜੇ ਸਾਰੇ ਤੁਹਾਡੇ ਕਹਿੰਦੇ ਨੇ ਤੇ ਫਿਰ ਆਪਾਂ ਮੰਨਿਆ ਜਾ ਸਕਦਾ। ਜਿਹੜੀ ਇਹ ਵੀ ਗੱਲ ਚੱਲ ਸਕਦੀ ਹੈ ਕਿ ਸਾਰੇ ਨਕਾਰੇ ਹੋਏ ਚੱਲੇ ਹੋਏ ਕਾਰਤੂਸ 'ਚ ਉਹਦੀ ਵਰਡਿੰਗ ਸੀ ਕਿ ਇਹਨਾਂ ਤੋਂ ਕੌਮ ਨੂੰ ਕੁਛ ਨਹੀਂ ਮਿਲਣਾ ਤੇ ਨਵੇਂ ਬੰਦੇ ਲੈ ਕੇ ਆਉਣੇ ਨੇ, ਤੇ ਕਿਤੇ ਨਾ ਕਿਤੇ ਨਵੇਂ ਬੰਦਿਆਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਤਾਂ ਨਹੀਂ ਆ ਰਿਹਾ, ਇਹ ਵੀ ਕੌਮ ਸੋਚ ਰਹੀ ਹੈ। ਤੇ ਇੱਕ ਗੱਲ ਜਿਹੜੀ ਬਹੁਤ ਘੱਟ ਚੱਲ ਰਹੀ ਹੈ, ਉਹ ਵੀ ਆਪਾਂ ਨੂੰ ਸੋਚ ਲੈਣੀ ਚਾਹੀਦੀ ਹੈ। ਜਿਹੜੇ ਇਸ ਤਰ੍ਹਾਂ ਦੀ ਖੇਡਾਂ ਹੁੰਦੀਆਂ ਨੇ ਨਾ, ਇਹਦੇ ਪਿੱਛੇ ਜਿਹੜੀ ਕੇਂਦਰ ਦੀ ਤਾਕਤ ਹੁੰਦੀ ਹੈ, ਸ਼ੁਰੂ ਤੋਂ ਹੀ ਆਪਾਂ ਕੋਈ ਨਵੀਂ ਗੱਲ ਨਹੀਂ ਹੈ, ਸ਼ੁਰੂ ਤੋਂ ਇਹ ਤਾਕਤਾਂ ਆਪਣਾ ਰੋਲ ਪਲੇ ਕਰਦੀਆਂ ਆਈਆਂ ਨੇ। ਜਦੋਂ ਕਾਂਗਰਸ ਸੀ ਉਦੋਂ ਵੀ ਆਪਾਂ ਦੇਖਿਆ ਸੀ, ਜਦੋਂ ਰਾਜੀਵ ਗਾਂਧੀ ਸੀ ਉਦੋਂ ਵੀ ਆਪਾਂ ਦੇਖਿਆ ਸੀ ਕਿ ਇਹਨਾਂ ਨੂੰ ਬਾਦਲ ਟੌਹੜਾ ਨੂੰ ਦੂਰ ਕਰਨ ਲਈ ਬਰਨਾਲਾ ਤੇ ਬਲਵੰਤ ਸਿੰਘ ਦੀ ਜੋੜੀ ਨੂੰ ਅੱਗੇ ਕਰਤਾ ਸੀ।
ਸਮਝੌਤਾ ਕਰ ਲਿਆ ਸੀ ਜਿਹੜਾ ਹਰਚੰਦ ਸਿੰਘ ਲੌਂਗੋਵਾਲ ਨਾਲ ਤੇ ਦੋ ਫਾੜ ਕਰਤੇ ਸੀ। ਤੋ ਇਹ ਕਿਤੇ ਵੀ ਹੋ ਸਕਦਾ, ਹੁਣ ਵੀ ਇਹ ਚਾਲ ਹੋ ਸਕਦੀ ਹੈ। ਕੇਂਦਰ ਦੇ ਵਿੱਚ ਜਿਹੜੀ ਹੁਣ ਸਰਕਾਰ ਹੈ, ਉਹ ਤਾਂ ਕਰ ਹੀ ਹੈ ਜਾਂ ਕੁਛ ਬਹੁਤ ਰਹੀ ਹੈ, ਉਹਦਾ ਤੁਹਾਨੂੰ ਪਤਾ ਹੀ ਹੈ ਵੀ ਜਿਸ ਤਰੀਕੇ ਨਾਲ ਉਹ ਚੱਲ ਰਹੀ ਹੈ, ਉਹ ਕਰ ਸਕਦੀ ਹੈ, ਕੁਛ ਵੀ ਕਰ ਸਕਦੀ ਹੈ। ਤੇ ਹੁਣ ਇਹ ਵੀ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਬੜੀ ਜਲਦੀ ਹੋਊਗੀ, ਉਹਦੇ 'ਚੋਂ ਆਪਦੇ ਮਨਮਰਜ਼ੀ ਦੇ ਬੰਦਿਆਂ ਨੂੰ ਲੈ ਕੇ ਆਉਣਗੇ, ਇਹ ਵੀ ਤਾਂ ਗੱਲ ਉੱਥੇ ਹੋ ਸਕਦੀ ਹੈ। ਮੈਨੂੰ ਲੱਗਦਾ ਕਿ ਬਹੁਤ ਕੁਛ ਵਾਪਰਨ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਭੂਮਿਕਾ ਹੈ, ਉਹਨੂੰ ਵੀ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਉਹ ਉਹਨਾਂ ਦੀ ਭੂਮਿਕਾ ਹੈ ਭਾਰਤੀ ਜਨਤਾ ਪਾਰਟੀ ਦੀ, ਉਹ ਇਹ ਵੀ ਹੈ ਨਾ ਕਿ ਉਹਦੇ 'ਚ ਸੁਖਬੀਰ ਸਿੰਘ ਬਾਦਲ ਹੁਣ ਉਹਨਾਂ ਦੇ ਫਿੱਟ ਨਹੀਂ ਬੈਠ ਰਿਹਾ। ਹੁਣ ਕਿਹੜੇ ਬੰਦੇ ਨੂੰ ਲੈ ਕੇ ਆਉਂਦੇ ਨੇ, ਕਿਵੇਂ ਕਰਦੇ ਨੇ, ਕੌਣ ਕਿਹੜਾ ਆ ਸਕਦਾ, ਕਿਉਂਕਿ ਇੰਨੇ ਬੰਦੇ ਉਹਨਾਂ ਦੇ ਨਾਲ ਨੇ ਤੇ ਉਹਨੂੰ ਵੀ ਪਰ ਦੇਖ ਰਹੇ ਨੇ ਕਿਹਦੇ ਕੋਲ ਵੇਟ ਜ਼ਿਆਦਾ ਹੈ ਤੇ ਉਹਨੂੰ ਅੱਗੇ ਲੈ ਕੇ ਆਉਣਾ। ਯਾਨੀ ਉਹਨਾਂ ਦੀ ਭੂਮਿਕਾ ਨੂੰ ਦੇਖੋ, ਬਸ ਇਕੱਲਾ ਪੰਜਾਬ ਹੀ ਰਹਿ ਗਿਆ ਨਾ ਸ਼੍ਰੋਮਣੀ ਗੁਰਦੁਆਰਾ ਕਮੇਟੀ 'ਚ, ਬਾਕੀ ਤਾਂ ਫਿਰ ਉਹਨਾਂ ਦੇ ਬੰਦੇ ਹੀ ਨੇ, ਦਿੱਲੀ ਆ, ਹਰਿਆਣਾ ਜਾਂ ਹੋਰ ਹਜ਼ੂਰ ਸਾਹਿਬ ਹੈ, ਪਟਨਾ ਸਾਹਿਬ ਹੈ, ਤੇ ਇੱਥੇ ਹੀ ਰਹਿ ਗਏ ਸੀ, ਇੱਥੇ ਵੀ ਉਹਨਾਂ ਦੀ ਨਿਗਾਹ। ਤੋ ਇਹ ਬਹੁਤ ਕੁਛ ਚੱਲ ਰਿਹਾ। ਇਸੇ ਕਰਕੇ ਮੈਂ ਕਿਹਾ ਕਿ ਤਾਣੀ ਇੰਨੀ ਉਲਝਾ ਲਈ ਹੈ ਇਹਨਾਂ ਨੇ ਸਿਰਫ ਇੰਨੀ ਗੱਲ ਪਿੱਛੇ ਕਿ ਵੀ ਮੈਂ ਨਹੀਂ ਛੱਡਣੇ। ਪਤਾ ਨਹੀਂ ਕਿਉਂ, ਐਡੀ ਗੱਲ ਕੀ ਹੈ, ਜਾਂ ਜਿਹੜੇ ਬੰਦੇ ਉਹ ਜਿਹੜੇ ਆਲੇ ਦੁਆਲੇ ਨੇ, ਜਿਹੜੇ ਹੁਣ ਆਪਦੇ ਆਪਦੇ ਪੋਸਟ ਤੇ ਬੈਠੇ ਨੇ, ਉਹ ਨਹੀਂ ਛੱਡਣਾ ਚਾਹੁੰਦੇ, ਪਰ ਲੋਕ ਨਕਾਰ ਰਹੇ ਨੇ ਨਾ, ਪੰਥ ਨਕਾਰ ਰਿਹਾ। ਉਹਨਾਂ ਨੇ ਤਾਂ ਦੇਖੋ 17 ਤੋਂ ਹੀ ਸ਼ੁਰੂ ਕਰ ਲਿਆ ਸੀ, ਕੋਈ ਇਲੈਕਸ਼ਨ ਤੱਕ ਇੱਥੇ ਤੱਕ ਕਰਤਾ। ਇਹ ਗੱਲ ਕੰਧ ਤੇ ਲਿਖਿਆ ਕਿਉਂ ਨਹੀਂ ਪੜ੍ਹ ਰਹੇ? ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਵੀ ਆਹ ਚੱਲ ਕੀ ਰਿਹਾ। ਮੰਨ ਲਓ ਕਿ ਆਪਾਂ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਹ ਨਹੀਂ ਮੰਨਣਗੇ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਹੀਂ ਆਊਗਾ, ਉਵੇਂ ਸਾਰਾ ਕੁਝ ਚੱਲੂਗਾ, ਅਕਾਲ ਤਖਤ ਦੇ ਹੁਕਮ ਨੂੰ ਜਿਹੜਾ ਇਗਨੋਰ ਕਰਕੇ ਕੋਈ ਬਹਾਨੇਬਾਜ਼ੀ ਕਰਕੇ ਚੱਲ ਪੈਣਗੇ, ਕੀ ਤੁਹਾਨੂੰ ਲੱਗਦਾ ਹੈ ਕਿ ਫੇਰ ਲੋਕ ਇਹਨਾਂ ਨੂੰ ਵੋਟ ਪਾ ਦੇਣਗੇ? ਜਿਹੜਾ ਅਕਾਲੀ ਦਲ ਇਹ ਰਹੂ, ਜਿਹੜਾ ਸੁਖਬੀਰ ਦਾ ਅਕਾਲੀ ਦਲ ਹੋਊ, ਉਹ ਲੋਕ ਪ੍ਰਵਾਨ ਕਰ ਲੈਣਗੇ? ਇਹ ਤਾਂ ਸਵਾਲ ਸਮਝਣ ਦੀ ਲੋੜ ਹੈ। ਇਹੀ ਇਹ ਸਵਾਲ ਨਹੀਂ ਸਮਝ ਰਹੇ, ਇਸੇ ਕਰਕੇ ਇਹ ਤਾਣੀ ਜ਼ਿਆਦਾ ਉਲਝ ਰਹੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।